ਮੇਰੇ ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਦੋਸਤੋ, ਤੁਹਾਡੇ ਆਪਣੇ ਹੀ ਚੈਨਲ Boha Bol ਤੇ ਨਿਰੰਜਨ ਬੋਹਾ ਵੱਲੋਂ ਤੁਹਾਡਾ ਬਹੁਤ-ਬਹੁਤ ਸਵਾਗਤ। ਇਸ ਚੈਨਲ ਤੇ ਹਰ ਬੁੱਧਵਾਰ ਵਾਲੇ ਦਿਨ ਆਪਾਂ ਲੜੀਵਾਰ ਕਾਲਮ ਕਿਤਾਬਾਂ ਬੋਲਦੀਆਂ ਤਹਿਤ ਪੰਜਾਬੀ ਸਾਹਿਤ ਦੀਆਂ ਨਵੀਆਂ ਛਪੀਆਂ ਪੁਸਤਕਾਂ ਬਾਰੇ ਆਪਣੇ ਵਿਚਾਰਾਂ ਦੀ ਸਾਂਝ ਪਾਇਆ ਕਰਾਂਗੇ। ਇਸ ਲੜੀ ਤਹਿਤ ਆਪਾਂ ਅੱਜ ਜਿਸ ਪੁਸਤਕ ਦੀ ਚਰਚਾ ਕਰਨੀ ਹੈ, ਉਸ ਦਾ ਵਿਸ਼ਾ ਪੰਜਾਬੀ ਪਾਠਕਾਂ ਲਈ ਬਿਲਕੁਲ ਨਵਾਂ ਹੈ। ਫੁੱਟ ਫੈਟਿਸ਼ ਦਾ ਨਾਂ ਵੀ ਅਜੇ ਬਹੁਤ ਸਾਰੇ ਪਾਠਕਾਂ ਨੇ ਨਹੀਂ ਸੁਣਿਆ ਹੋਵੇਗਾ। ਸੋ ਇਸ ਵਿਸ਼ੇ ਤੇ ਲਿਖੇ ਨਾਵਲ ਗੁਲਾਮ ਬਾਰੇ ਆਪਾਂ ਚਰਚਾ ਕਰਾਂਗੇ। ਇਸ ਦੇ ਲੇਖਕ ਨੇ ਇਕਬਾਲ ਜਹਾਜ਼ੀ ਛੇਵੀਂ ਫੇਲ ਤੇ ਇਸ ਨੂੰ ਲੋਕ ਗੀਤ ਪ੍ਰਕਾਸ਼ਨ ਚੰਡੀਗੜ੍ਹ ਨੇ ਛਾਪਿਆ ਹੈ। ਦੋਸਤੋ, ਇਕਬਾਲ ਜਹਾਜ਼ੀ ਛੇਵੀਂ ਫੇਲ ਪੰਜਾਬੀ ਨਾਵਲ ਦੇ ਖੇਤਰ ਵਿੱਚ ਪ੍ਰਵੇਸ਼ ਕਰਨ ਵਾਲਾ ਨਵਾਂ ਪਰ ਬਹੁਤ ਹੀ ਸੰਭਾਵਨਾ ਭਰਪੂਰ ਨਾਂ ਹੈ। ਭਾਵੇਂ ਗੁਲਾਮ ਉਸ ਦਾ ਪਹਿਲਾ ਨਾਵਲ ਹੈ, ਪਰ ਫੁੱਟ ਫੈਟਿਸ਼ ਵਰਗੇ ਅਸਲੋਂ ਹੀ ਨਵੇਂ ਵਿਸ਼ੇ ਤੇ ਕਲਮ ਅਜ਼ਮਾਈ ਕਰਕੇ ਉਹ ਲੇਖਕਾਂ ਤੇ ਪਾਠਕਾਂ ਦਾ ਧਿਆਨ ਆਪਣੇ ਵੱਲ ਖਿੱਚਣ 'ਚ ਪੂਰੀ ਤਰ੍ਹਾਂ ਸਫਲ ਰਿਹਾ ਹੈ। ਨਾਵਲ ਵਿਚਲਾ ਸਮਾਜਿਕ ਯਥਾਰਥ ਵੀ ਬਹੁਤ ਵੱਖਰਾ, ਪੇਚੀਦਾ ਤੇ ਅਤਿਅੰਤ ਗੁੰਝਲਦਾਰ ਹੈ। ਇਸ ਲਈ ਪਾਠਕ ਇਸ ਯਥਾਰਥ ਦੀਆਂ ਗੁੰਝਲਾਂ ਨੂੰ ਸੁਲਝਿਆ ਵੇਖਣ ਲਈ ਇਸ ਦੇ ਪਾਠ ਦੇ ਆਦਿ ਤੋਂ ਲੈ ਕੇ ਅੰਤ ਤੱਕ ਇਸ ਨਾਲ ਜੁੜਿਆ ਰਹਿੰਦਾ ਹੈ। ਮਨੁੱਖੀ ਮਨੋਵਿਗਿਆਨ ਬਾਰੇ ਨਾਵਲਕਾਰ ਦੀ ਗਹਿਰੀ ਸਮਝ ਵੀ ਨਾਵਲ ਪਾਠ ਦੀ ਦਿਲਚਸਪੀ ਨੂੰ ਬਣਾਈ ਰੱਖਦੀ ਹੈ। ਭਾਵੇਂ ਫੁੱਟ ਫੈਟਿਸ਼ ਵਰਗੇ ਮਨੋਵਿਕਾਰ ਅਜੇ ਪੰਜਾਬ ਖੇਤਰ ਵਿੱਚ ਵਿਕਸਿਤ ਨਹੀਂ ਹੋਏ, ਪਰ ਗੂਗਲ ਤੇ ਖੋਜ ਕੀਤਿਆਂ ਪੱਛਮੀ ਮੁਲਕਾਂ ਵਿਚਲੇ ਅਜਿਹੇ ਵਿਕਾਰਾਂ 'ਚ ਗ੍ਰਸਤ ਲੋਕਾਂ ਬਾਰੇ ਭਰਵੀਂ ਜਾਣਕਾਰੀ ਸਾਨੂੰ ਮਿਲ ਜਾਂਦੀ ਹੈ। ਇਸ ਨਾਵਲ ਵਿੱਚ ਵਾਪਰਦੇ ਵਰਤਾਰੇ ਚਾਹੇ ਪੰਜਾਬ ਦੇ ਵਰਤਮਾਨ ਦਾ ਸੱਚ ਨਹੀਂ ਨੇ, ਪਰ ਜਿਸ ਤਰ੍ਹਾਂ ਵਿਸ਼ਵੀਕਰਨ ਦੇ ਇਸ ਦੌਰ 'ਚ ਪੂਰਬ ਤੇ ਪੱਛਮ ਦੀ ਦੂਰੀ ਮਿਟਦੀ ਜਾ ਰਹੀ ਹੈ, ਉਸ ਹਿਸਾਬ ਨਾਲ ਇਹ ਕਿਸੇ ਵੇਲੇ ਪੰਜਾਬ ਦਾ ਭਵਿੱਖਤ ਸੱਚ ਜ਼ਰੂਰ ਬਣ ਸਕਦੇ ਨੇ। ਨਾਵਲ ਵੱਲੋਂ ਕੀਤੀ ਵਿਆਖਿਆ ਅਨੁਸਾਰ ਫੁੱਟ ਫੈਟਿਸ਼ ਇੱਕ ਵਿਸ਼ੇਸ਼ ਪ੍ਰਕਾਰ ਦੀ ਮਨੁੱਖੀ ਮਾਨਸਿਕਤਾ ਹੈ, ਜਿਸ ਨੂੰ ਭਾਰਤੀ ਸੰਸਕ੍ਰਿਤੀ ਵਿੱਚ ਮਨੋਵਿਕਾਰ ਜਾਂ ਮਨੋਰੋਗ ਸਮਝਿਆ ਜਾਂਦਾ ਹੈ।
ਜਿਵੇਂ ਸਮਲਿੰਗੀ ਲੋਕਾਂ ਦੀ ਮਾਨਸਿਕ ਬਣਤਰ ਆਮ ਲੋਕਾਂ ਨਾਲੋਂ ਵੱਖਰੀ ਹੁੰਦੀ ਹੈ, ਉਸੇ ਤਰ੍ਹਾਂ ਫੁੱਟ ਫੈਟਿਸ਼ ਮਨੋਵਿਕਾਰ ਦੇ ਸ਼ਿਕਾਰ ਲੋਕਾਂ ਦੀ ਮਾਨਸਿਕ ਸੰਰਚਨਾ ਅੰਦਰ ਔਰਤ ਦੇ ਸੁੰਦਰ ਪੈਰ ਖਾਸ ਥਾਂ ਰੱਖਦੇ ਨੇ। ਔਰਤ ਦੇ ਪੈਰਾਂ ਦੀ ਛੂਹ ਉਹਨਾਂ ਨੂੰ ਕਾਮਿਕ ਤੌਰ 'ਤੇ ਵੀ ਉਤੇਜਿਤ ਕਰਦੀ ਹੈ ਤੇ ਉਹਨਾਂ ਨੂੰ ਵਿਸ਼ੇਸ਼ ਪ੍ਰਕਾਰ ਦੀ ਮਾਨਸਿਕ ਰਾਹਤ ਵੀ ਦਿੰਦੀ ਹੈ। ਮਨੁੱਖੀ ਸਰੀਰ ਵਿੱਚ ਆਉਣ ਦੇ ਬਾਵਜੂਦ ਇਹਨਾਂ ਦੀਆਂ ਮਾਨਸਿਕ ਬਿਰਤੀਆਂ ਵਿੱਚ ਕੁੱਤਿਆਂ ਵਰਗੇ ਲੱਛਣ ਪਾਏ ਜਾਂਦੇ ਨੇ, ਜੋ ਆਪਣੇ ਮਾਲਕ ਨਾਲ ਵਫਾ ਪੁਗਾਉਣ ਲਈ ਜਾਨ ਦੀ ਬਾਜ਼ੀ ਲਾਉਣ ਤੋਂ ਵੀ ਗੁਰੇਜ਼ ਨਹੀਂ ਕਰਦੇ। ਇਸ ਤਰ੍ਹਾਂ ਇਹ ਇੱਕੋ ਸਮੇਂ ਮਨੁੱਖ ਤੇ ਕੁੱਤੇ ਵਾਲੀ ਦੂਹਰੀ ਜੂਨੀ ਭੋਗਦੇ ਨੇ। ਕੁੱਤੇ ਵਾਂਗ ਪੈਰਾਂ 'ਚ ਲਿਟਣਾ, ਪੈਰਾਂ ਦੇ ਤਲਵੇ ਚੱਟਣਾ, ਆਪਣੇ ਆਪ ਨੂੰ ਪੈਰਾਂ ਦਾ ਗੁਲਾਮ ਸਮਝ ਕੇ ਅਪਮਾਨ ਤੇ ਕੁੱਟ ਦਾ ਆਨੰਦ ਲੈਣਾ ਆਦਿ ਲੱਛਣ ਇਸ ਰੋਗ ਦੇ ਮੁੱਢਲੇ ਪਛਾਣ ਚਿੰਨ੍ਹ ਨੇ। ਅਜਿਹੇ ਲੋਕ ਔਰਤ ਨੂੰ ਪੈਰ ਦੀ ਜੁੱਤੀ ਨਹੀਂ ਸਮਝਦੇ, ਸਗੋਂ ਆਪ ਉਹਨਾਂ ਦੇ ਪੈਰਾਂ ਦੀ ਜੁੱਤੀ ਬਣ ਕੇ ਰਹਿਣ 'ਚ ਮਾਣ ਮਹਿਸੂਸ ਕਰਦੇ ਨੇ। ਨਾਵਲ ਇਸ ਮਨੋਵਿਗਿਆਨਕ ਧਾਰਨਾ ਦੀ ਵਿਸ਼ੇਸ਼ ਤੌਰ 'ਤੇ ਪੁਸ਼ਟੀ ਤੇ ਪ੍ਰੋੜਤਾ ਕਰਦਾ ਹੈ ਕਿ ਮਨੁੱਖ ਦੀ ਜਵਾਨੀ ਉਸ ਦੇ ਬਚਪਨ ਨੂੰ ਹਾਸਲ ਰਹੀਆਂ ਅਨੁਕੂਲ ਜਾਂ ਪ੍ਰਤੀਕੂਲ ਸਮਾਜਿਕ ਸਥਿਤੀਆਂ, ਪ੍ਰਸਥਿਤੀਆਂ ਨੂੰ ਹੀ ਪ੍ਰਤੀਬਿੰਬਤ ਕਰਦੀ ਹੈ। ਜੇ ਇਸ ਨਾਵਲ ਦਾ ਮੁੱਖ ਪਾਤਰ ਸ਼ੇਰੂ ਬਚਪਨ ਵਿੱਚ ਆਪਣੇ ਅੰਦਰ ਪੈਦਾ ਹੋਏ ਵਿਸ਼ੇਸ਼ ਪ੍ਰਕਾਰ ਦੇ ਹਾਰਮੋਨਜ਼ ਕਾਰਨ ਫੁੱਟ ਫੈਟਿਸ਼ ਵਰਗੇ ਮਨੋਵਿਕਾਰ ਦਾ ਸ਼ਿਕਾਰ ਹੈ, ਤਾਂ ਨਾਵਲ ਦੀ ਦੂਜੀ ਮੁੱਖ ਪਾਤਰ ਮਨਵੀਰ ਨੂੰ ਬਚਪਨ ਵਿੱਚ ਹਾਸਲ ਰਹੇ ਡਰ ਭੈ ਯੁਕਤ ਵਿਸ਼ੇਸ਼ ਪ੍ਰਕਾਰ ਦੇ ਹਾਲਾਤ ਵੀ ਉਸ ਅੰਦਰ ਮਰਦ ਜਾਤ ਪ੍ਰਤੀ ਸਦੀਵੀ ਨਫ਼ਰਤ ਪੈਦਾ ਕਰ ਦਿੰਦੇ ਨੇ। ਉਹ ਆਪਣੇ ਬਚਪਨ ਤੋਂ ਹੀ ਆਪਣੀ ਮਾਂ ਦੇ ਸਿਰ ਆਈ ਚਿੱਟੀ ਚੁੰਨੀ ਲਈ ਆਪਣੇ ਤਾਏ ਅਰਜਨ ਸਿੰਘ ਨੂੰ ਜ਼ਿੰਮੇਵਾਰ ਸਮਝਦੀ ਰਹੀ ਹੈ। ਭਾਵੇਂ ਉਸ ਦੇ ਸਾਧੂ ਸੁਭਾਅ ਦੇ ਪਿਓ ਜੈਲਾ ਸਿੰਘ ਦੀ ਮੌਤ ਵੱਧ ਸ਼ਰਾਬ ਪੀਣ ਕਾਰਨ ਹੋਈ ਹੈ, ਪਰ ਉਸ ਦੇ ਮਨ 'ਚ ਇਹ ਧਾਰਨਾ ਪੂਰੀ ਤਰ੍ਹਾਂ ਪੱਕ ਜਾਂਦੀ ਹੈ ਕਿ ਉਸ ਦੇ ਪਿਓ ਦੇ ਨਾਂ 'ਤੇ ਬੋਲਦੀ 3 ਏਕੜ ਜ਼ਮੀਨ 'ਤੇ ਕਬਜ਼ਾ ਕਰਨ ਲਈ ਹੀ ਉਸ ਦੇ ਤਾਏ ਨੇ ਉਸ ਦੇ ਭੋਲੇ ਭਾਲੇ ਪਿਤਾ ਨੂੰ ਸ਼ਰਾਬ ਪਿਆ ਕੇ ਮਾਰਿਆ ਹੈ।
ਦਿਲ ਦਿਮਾਗ 'ਚ ਘਰ ਕਰ ਚੁੱਕੀ ਇਹ ਧਾਰਨਾ ਪਹਿਲਾਂ ਉਸ ਅੰਦਰ ਆਪਣੇ ਤਾਏ ਦਾ ਡਰ ਪੈਦਾ ਕਰਦੀ ਹੈ ਤੇ ਫਿਰ ਇਹ ਡਰ ਹੌਲੀ-ਹੌਲੀ ਨਫ਼ਰਤ ਤੇ ਬਦਲੇਖੋਰੀ ਦੀ ਭਾਵਨਾ 'ਚ ਬਦਲ ਜਾਂਦਾ ਹੈ। ਪਹਿਲੇ ਪੜਾਅ 'ਤੇ ਉਸ ਦੀ ਇਹ ਭਾਵਨਾ ਉਸ ਦਾ ਸਮਾਜਿਕ ਅਕਸ ਆਪਣੇ ਹੱਕਾਂ ਪ੍ਰਤੀ ਸੁਚੇਤ ਤੇ ਦਲੇਰ ਕੁੜੀ ਵਜੋਂ ਸਥਾਪਿਤ ਕਰਦੀ ਹੈ, ਪਰ ਦੂਜੇ ਪੜਾਅ 'ਤੇ ਉਸ ਅੰਦਰ ਪੈਦਾ ਹੋਇਆ ਆਪਣੇ ਅਜੇਤੂ ਹੋਣ ਦਾ ਭਰਮ ਤੇ ਹੰਕਾਰ ਉਸ ਦੇ ਸਮਾਜਿਕ ਅਕਸ ਨੂੰ ਹੰਕਾਰੀ ਤੇ ਸਵਾਰਥੀ ਹੋਣ ਦੇ ਅਕਸ 'ਚ ਤਬਦੀਲ ਕਰ ਦਿੰਦਾ ਹੈ। ਜੀਵਨ ਦੇ ਇੱਕ ਅਣਕਿਆਸੇ ਮੋੜ 'ਤੇ ਵਿਕਲੋਤਰੀ ਮਾਨਸਿਕਤਾ ਵਾਲੇ ਇਹਨਾਂ ਪਾਤਰਾਂ ਯਾਨੀ ਸ਼ੇਰੂ ਤੇ ਮਨਵੀਰ ਦੇ ਪਤੀ ਪਤਨੀ ਵਜੋਂ ਇਕੱਠੇ ਹੋਣ ਦਾ ਸਬੱਬ ਬਣਦਾ ਹੈ, ਤਾਂ ਉਹਨਾਂ ਦੀ ਰੋਗੀ ਹੋਈ ਮਾਨਸਿਕਤਾ ਸਿਰਫ ਇਹਨਾਂ ਦੇ ਰਿਸ਼ਤੇ ਨੂੰ ਹੀ ਗੁੰਝਲਦਾਰ ਤੇ ਪੇਚੀਦਾ ਨਹੀਂ ਬਣਾਉਂਦੀ, ਸਗੋਂ ਉਹਨਾਂ ਨਾਲ ਜੁੜੇ ਹੋਰ ਪਰਿਵਾਰਕ ਰਿਸ਼ਤਿਆਂ ਨੂੰ ਵੀ ਸੰਕਟਗ੍ਰਸਤ ਬਣਾ ਦਿੰਦੀ ਹੈ। ਨਾਵਲ ਦੀ ਕਹਾਣੀ ਅਨੁਸਾਰ ਮਨਵੀਰ ਵੱਲੋਂ ਆਪਣੇ ਤਾਏ ਨਾਲੋਂ ਜ਼ਮੀਨ ਵੰਡਾ ਕੇ ਆਪ ਖੇਤੀ ਕਰਨ, ਟਰੈਕਟਰ ਚਲਾਉਣ ਤੇ ਆਪਣੇ ਹੱਕਾਂ ਲਈ ਲੜਨ ਦੀ ਦਲੇਰਾਨਾ ਕਾਰਗੁਜ਼ਾਰੀ ਉਸ ਦੇ ਕਾਲਜ ਦੇ ਸਹਿਪਾਠੀ ਵਿਕਰਮ ਨੂੰ ਪ੍ਰਭਾਵਿਤ ਕਰਦੀ ਹੈ, ਤਾਂ ਉਹ ਕਾਲਜ ਸਮੇਂ ਦੇ ਦੋਸਤ ਤੋਂ ਪਤੀ ਪਤਨੀ ਬਣ ਜਾਂਦੇ ਨੇ। ਪਤੀ ਪਤਨੀ ਤੋਂ ਮਾਤਾ ਪਿਤਾ ਬਣਨ 'ਤੇ ਮਨਵੀਰ ਅੰਦਰਲੀ ਨਫ਼ਰਤੀ ਅੱਗ ਵੀ ਮੱਠੀ ਪੈਣ ਲੱਗਦੀ ਹੈ ਤੇ ਉਸ ਅੰਦਰਲਾ ਮਾਨਸਿਕ ਖਲਾਅ ਵੀ ਆਪਣੇ ਪਤੀ ਤੇ ਪੁੱਤਰ ਦੇ ਪਿਆਰ ਨਾਲ ਭਰਨ ਲੱਗਦਾ ਹੈ। ਇਸ ਮੋੜ 'ਤੇ ਪਹੁੰਚ ਕੇ ਨਾਵਲ ਦੀ ਕਹਾਣੀ ਇੱਕਦਮ ਅਣਕਿਆਸਿਆ ਮੋੜ ਕੱਟਦੀ ਹੈ। ਇਸ ਨਵੇਂ ਮੋੜ ਅਨੁਸਾਰ ਵਿਕਰਮ ਦੇ ਚਾਚੇ ਦਾ ਮੁੰਡਾ ਸ਼ੇਰਾ ਆਪਣੀ ਫੁੱਟ ਫੈਂਟੈਂਸ ਦੀ ਲਾਲਸਾ ਕਾਰਨ ਅਮੀਰ ਘਰ ਦੀ ਕੁੜੀ ਜਸ਼ਨ ਦਾ ਗੁਲਾਮ ਬਣਿਆ ਹੋਇਆ ਹੈ। ਜਸ਼ਨ ਅੰਦਰਲੀ ਹੁਕਮਰਾਨਾ ਬਿਰਤੀ ਵੀ ਇੱਕ ਮਨੋ ਵਿਕਾਰ ਵਾਂਗ ਹੀ ਸ਼ੇਰੇ ਨੂੰ ਆਪਣਾ ਗੁਲਾਮ ਬਣਾ ਕੇ ਰੱਖਣ ਵਿੱਚ ਵਿਸ਼ੇਸ਼ ਸੰਤੁਸ਼ਟੀ ਹਾਸਲ ਕਰਦੀ ਹੈ। ਦੋਵਾਂ ਦੇ ਅਜੀਬ ਤਰ੍ਹਾਂ ਦੇ ਇਸ਼ਕ ਦਾ ਭੇਦ ਖੁੱਲ੍ਹ ਜਾਣ 'ਤੇ ਜਦੋਂ ਜਸ਼ਨ ਦਾ ਪਿਓ ਉਸ ਦਾ ਵਿਆਹ ਕਿਸੇ ਹੋਰ ਮੁੰਡੇ ਨਾਲ ਨਿਸ਼ਚਿਤ ਕਰ ਦਿੰਦਾ ਹੈ, ਤਾਂ ਉਸ ਦਾ ਇਹ ਫੈਸਲਾ ਦੋ ਪਰਿਵਾਰਾਂ ਦੀ ਬਰਬਾਦੀ ਦੀ ਨਵੀਂ ਗਾਥਾ ਲਿਖ ਦਿੰਦਾ ਹੈ।
ਫੁੱਟ ਫੈਂਟਿਸ਼ ਦੇ ਬੇਕਾਬੂ ਜਨੂੰਨ ਅਧੀਨ ਸ਼ੇਰਾ ਆਪਣੇ ਭਰਾ ਵਿਕਰਮ ਦਾ ਮੋਟਰਸਾਈਕਲ ਖੋਹ ਕੇ ਬਿਨਾਂ ਸੋਚੇ ਵਿਚਾਰੇ ਆਪਣੀ ਪ੍ਰੇਮਿਕਾ ਨੂੰ ਉਧਾਲਣ ਲਈ ਉਸ ਦੇ ਪਿੰਡ ਵੱਲ ਰਵਾਨਾ ਹੁੰਦਾ ਹੈ, ਤਾਂ ਵਿਕਰਮ ਵੀ ਉਸ ਦੀ ਰਾਖੀ ਲਈ ਉਸ ਦੇ ਨਾਲ ਹੀ ਚਲਿਆ ਜਾਂਦਾ ਹੈ। ਜਸ਼ਨ ਦੇ ਪਿਓ ਵੱਲੋਂ ਸ਼ੇਰੇ ਤੇ ਚਲਾਈ ਗੋਲੀ ਨਿਸ਼ਾਨਾ ਖੁੰਝ ਜਾਣ ਤੇ ਵਿਕਰਮ ਦੀ ਛਾਤੀ ਨੂੰ ਚੀਰ ਦਿੰਦੀ ਹੈ, ਤਾਂ ਕਹਾਣੀ ਇੱਕ ਹੋਰ ਵੱਡਾ ਮੋੜ ਕੱਟਦੀ ਹੈ, ਜਿਹੜਾ ਪਾਠਕਾਂ ਵੱਲੋਂ ਲਾਏ ਜਾਣ ਵਾਲੇ ਅਨੁਮਾਨਾਂ ਨਾਲੋਂ ਵੀ ਬਿਲਕੁਲ ਵੱਖਰਾ ਹੈ। ਮਨਵੀਰ ਦਾ ਸਹੁਰਾ ਪਰਿਵਾਰ ਉਸ ਤੇ ਆਪਣੇ ਪੋਤੇ ਨੂੰ ਆਪਣੇ ਘਰ ਵਿੱਚ ਰੱਖਣ ਦਾ ਰਵਾਇਤੀ ਹੱਲ ਉਸ ਦਾ ਆਪਣੇ ਦਿਓਰ ਸ਼ੇਰੇ ਨਾਲ ਗੱਠਜੋੜ ਕੀਤੇ ਜਾਣ ਵਿੱਚੋਂ ਤਲਾਸ਼ਦਾ ਹੈ। ਪਰ ਜਿਵੇਂ ਉਹ ਆਪਣੇ ਚਾਚੇ ਨੂੰ ਆਪਣੇ ਬਾਪੂ ਦਾ ਕਾਤਲ ਮੰਨ ਕੇ ਨਫ਼ਰਤ ਕਰਦੀ ਰਹੀ ਹੈ, ਉਸੇ ਤਰ੍ਹਾਂ ਉਹ ਸ਼ੇਰੇ ਨੂੰ ਵੀ ਆਪਣੇ ਪਤੀ ਦੇ ਕਤਲ ਲਈ ਜ਼ਿੰਮੇਵਾਰ ਮੰਨ ਕੇ ਉਸ ਨਾਲ ਆਪਣੇ ਤਾਏ ਜਿੰਨੀ ਹੀ ਨਫ਼ਰਤ ਕਰਦੀ ਹੈ। ਉਹ ਸ਼ੇਰੇ ਨਾਲ ਵਿਆਹੁਤਾ ਜ਼ਿੰਦਗੀ ਸ਼ੁਰੂ ਕਰਨ ਦਾ ਫੈਸਲਾ ਆਪਣੀਆਂ ਜਿਨਸੀ ਜਾਂ ਸਮਾਜਿਕ ਲੋੜਾਂ ਦੀ ਪੂਰਤੀ ਕਰਨ ਲਈ ਨਹੀਂ ਲੈਂਦੀ, ਸਗੋਂ ਉਹ ਉਸ ਨੂੰ ਮਾਨਸਿਕ ਤੌਰ ਤੇ ਜਲੀਲ ਕਰਕੇ ਬਦਲਾ ਲੈਣ ਦੀ ਭਾਵਨਾ ਅਧੀਨ ਹੀ ਅਜਿਹਾ ਕਰਦੀ ਹੈ। ਸ਼ੇਰੇ ਦੇ ਹਿੱਸੇ ਆਉਂਦੀ ਜ਼ਮੀਨ ਦਾ ਮਾਲਕ ਆਪਣੇ ਪੁੱਤਰ ਨੂੰ ਬਣਾਉਣ ਦੀ ਸੋਚ ਵੀ ਉਸ ਦੀ ਇਸ ਸਾਜ਼ਿਸ਼ ਦਾ ਹਿੱਸਾ ਹੈ। ਉਹ ਸ਼ੇਰੇ ਨਾਲ ਵਿਆਹ ਕਰਵਾ ਕੇ ਉਸ ਨਾਲ ਜਿਨਸੀ ਸੰਬੰਧ ਨਹੀਂ ਬਣਾਉਂਦੀ, ਸਗੋਂ ਉਸ ਦੀ ਤਣਾਅਗ੍ਰਸਤ ਮਾਨਸਿਕਤਾ ਦਾ ਪੂਰਾ ਫਾਇਦਾ ਚੁੱਕਦੀ ਹੈ। ਜਸ਼ਨ ਨਾਲ ਪਏ ਵਿਛੋੜੇ ਕਾਰਨ ਪੈਦਾ ਹੋਏ ਤਣਾਅ ਨੂੰ ਘੱਟ ਕਰਨ ਲਈ ਸ਼ੇਰਾ ਚਿੱਟੇ ਵਰਗੇ ਜਾਨਲੇਵਾ ਨਸ਼ੇ ਦਾ ਸ਼ਿਕਾਰ ਹੋ ਜਾਂਦਾ ਹੈ, ਤਾਂ ਮਨਵੀਰ ਉਸ ਦੇ ਨਸ਼ੇ ਦੀ ਮਾਤਰਾ ਵਧਾ ਕੇ ਉਸ ਨੂੰ ਮਾਰਨ ਦੀ ਸਾਜ਼ਿਸ਼ ਰਚਦੀ ਹੈ। ਮਨਵੀਰ ਰਾਹੀਂ ਨਸ਼ੇ ਦੀ ਪੂਰਤੀ ਹੋਣ ਤੇ ਸ਼ੇਰਾ ਜਸ਼ਨ ਵਾਂਗ ਉਸ ਦੇ ਪੈਰਾਂ ਦਾ ਵੀ ਗੁਲਾਮ ਬਣ ਜਾਂਦਾ ਹੈ, ਤਾਂ ਉਹ ਉਸ ਦੀ ਫੁੱਟ ਫੈਂਟਿਸ਼ ਦੀ ਆਦਤ ਦੇ ਰਾਜ ਤੋਂ ਜਾਣੂ ਹੋ ਜਾਂਦੀ ਹੈ ਤੇ ਫਿਰ ਇਹ ਰਾਜ ਉਸ ਲਈ ਬਲੈਕਮੇਲਿੰਗ ਦਾ ਨਵਾਂ ਹਥਿਆਰ ਬਣ ਜਾਂਦਾ ਹੈ।
ਆਪਣੇ ਭਰਾ ਵਿਕਰਮ ਦੇ ਕਾਤਲ ਦਾ ਕਤਲ ਕਰਕੇ ਸ਼ੇਰਾ ਜੇਲ੍ਹ ਵਿੱਚ ਪਹੁੰਚ ਜਾਂਦਾ ਹੈ, ਤਾਂ ਮਨਵੀਰ ਆਪਣਾ ਰਾਹ ਸਾਫ਼ ਹੋਇਆ ਸਮਝ ਕੇ ਖੁਸ਼ ਵੀ ਹੁੰਦੀ ਹੈ ਤੇ ਇਹ ਕਾਮਨਾ ਵੀ ਕਰਦੀ ਹੈ ਕਿ ਉਮਰ ਕੈਦ ਹੋ ਜਾਣ ਤੇ ਸ਼ੇਰਾ ਜੇਲ੍ਹ 'ਚ ਹੀ ਸੜਦਾ ਰਹੇ। ਰਵਾਇਤੀ ਨਾਵਲਾਂ ਵਾਂਗ ਇਸ ਨਾਵਲ ਦੀ ਕਹਾਣੀ ਇੱਥੇ ਖਤਮ ਨਹੀਂ ਹੁੰਦੀ, ਸਗੋਂ ਫਿਰ ਤੋਂ ਇੱਕ ਅਜਿਹਾ ਨਾਟਕੀ ਮੋੜ ਕੱਟਦੀ ਹੈ ਜੋ ਉਸ ਦੀ ਜਿੱਤ ਨੂੰ ਹਾਰ ਵਿੱਚ ਬਦਲ ਕੇ ਰੱਖ ਦਿੰਦਾ ਹੈ। ਜੀਵਨ ਦਾ ਇਹ ਮੋੜ ਉਸ ਨੂੰ ਗਲਤੀ ਦਾ ਅਹਿਸਾਸ ਕਰਵਾ ਕੇ ਉਸ ਦੇ ਜੀਵਨ ਦੀ ਦਿਸ਼ਾ ਨੂੰ ਬਦਲਣ ਦਾ ਜਰੀਆ ਵੀ ਬਣਦਾ ਹੈ। ਉਸ ਦਾ ਚਾਚਾ ਸਹੁਰਾ, ਜਿਸ ਨੂੰ ਉਹ ਆਪਣੇ ਪਿਤਾ ਸਮਾਨ ਹੀ ਸਮਝਦੀ ਹੈ, ਆਪਣੇ ਪੁੱਤਰ ਦਾ ਅਦਾਲਤੀ ਕੇਸ ਲੜਨ ਲਈ ਆਪਣੀ ਜ਼ਮੀਨ ਦੇ 2 ਕਿੱਲੇ ਗਹਿਣੇ ਤੇ 1 ਕਿੱਲਾ ਬੈਅ ਕਰ ਦਿੰਦਾ ਹੈ, ਤਾਂ ਉਸ ਨੂੰ ਆਪਣਾ ਦਾਅ ਪੁੱਠਾ ਪੈਂਦਾ ਜਾਪਦਾ ਹੈ। ਜਦੋਂ ਅਦਾਲਤੀ ਲੜਾਈ ਲੜਦਿਆਂ ਕਰਜ਼ੇ 'ਚ ਡੁੱਬਿਆ ਉਸ ਦਾ ਚਾਚਾ ਸਹੁਰਾ ਆਪਣੇ ਜੀਵਨ ਦੀ ਬਾਜੀ ਵੀ ਹਾਰ ਜਾਂਦਾ ਹੈ, ਤਾਂ ਉਸ ਯਾਨੀ ਮਨਵੀਰ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਣ ਲੱਗਦਾ ਹੈ। ਅਜਿਹੇ ਮੌਕੇ ਤੇ ਉਸ ਦੀ ਰਗ-ਰਗ ਪਛਾਣਦੀ ਉਸ ਦੀ ਭੂਆ ਦੀ ਧੀ ਰੂਪ ਵੀ ਵਾਰ-ਵਾਰ ਉਸ ਦੀ ਜ਼ਮੀਰ ਨੂੰ ਝੰਜੋੜਦੀ ਹੈ। ਇੱਕ ਇੱਕ ਕਰਕੇ ਸਾਰੇ ਰਿਸ਼ਤਿਆਂ ਤੋਂ ਟੁੱਟਣ ਤੋਂ ਬਾਅਦ ਉਹ ਮਾਨਸਿਕ ਤੌਰ ਤੇ ਵੀ ਟੁੱਟ ਜਾਂਦੀ ਹੈ, ਤਾਂ ਫਿਰ ਉਸ ਦੀ ਹਾਰ ਵਿੱਚੋਂ ਇੱਕ ਹੋਰ ਮਨਵੀਰ ਦਾ ਜਨਮ ਹੁੰਦਾ ਹੈ ਤੇ ਇਹ ਮਨਵੀਰ ਰਿਸ਼ਤਿਆਂ ਨੂੰ ਤੋੜਨ ਵਾਲੀ ਨਹੀਂ, ਸਗੋਂ ਟੁੱਟੇ ਰਿਸ਼ਤਿਆਂ ਨੂੰ ਫਿਰ ਤੋਂ ਜੋੜਨ ਵਾਲੀ ਹੈ। ਨਾਵਲ ਵਿੱਚ ਵਾਪਰਨ ਵਾਲੇ ਅਗਲੇ ਵਰਤਾਰੇ, ਸ਼ੇਰੇ ਦੇ ਜੇਲ੍ਹ ਵਿੱਚੋਂ ਰਿਹਾ ਹੋਣ, ਮਨਵੀਰ ਨਾਲ ਉਸ ਦੇ ਟਕਰਾਅ ਦੀ ਸਥਿਤੀ ਵਿੱਚ ਆਉਣ, ਉਸ ਨੂੰ ਹੀਨ ਭਾਵਨਾ ਤੋਂ ਮੁਕਤ ਕਰਕੇ ਸਵੈਮਾਨੀ ਜ਼ਿੰਦਗੀ ਜਿਉਣ ਦੇ ਕਾਬਲ ਬਣਾਉਣ ਤੇ ਦੋਵਾਂ ਨੂੰ ਹਕੀਕੀ ਰੂਪ 'ਚ ਪਤੀ ਪਤਨੀ ਬਣਾਉਣ ਦੀਆਂ ਕਲਾਤਮਕ ਜੁਗਤਾਂ ਦੇ ਧਾਰਨੀ ਨੇ। ਨਾਵਲ ਦੀ ਕਹਾਣੀ ਕਈ ਥਾਈਂ ਆਪਣੀਆਂ ਖਿੰਡੀਆਂ ਕੜੀਆਂ ਨੂੰ ਇੰਨੀ ਖੂਬਸੂਰਤੀ ਨਾਲ ਜੋੜਦੀ ਹੈ ਕਿ ਕਾਲਪਨਿਕ ਹੋਣ ਤੇ ਵੀ ਇਸ ਨਾਵਲ ਵਿਚਲਾ ਸਮਾਜਿਕ ਯਥਾਰਥ ਹਕੀਕੀ ਯਥਾਰਥ ਵਰਗਾ ਹੀ ਲੱਗਣ ਲੱਗ ਪੈਂਦਾ ਹੈ।
ਭਾਵੇਂ ਵਿਛੜੇ ਪ੍ਰੇਮੀ ਪ੍ਰੇਮਿਕਾ ਦੇ ਰੂਪ ਵਿੱਚ ਮਨਵੀਰ ਦੀ ਭੈਣ ਰੂਪ ਤੇ ਜਸ਼ਨ ਦੇ ਭਰਾ ਸੁਰਜੀਤ ਦਾ ਅਚਾਨਕ ਹੀ ਦੁਬਾਰਾ ਮੇਲ ਹੋਣ ਤੇ ਰੂਪ ਵੱਲੋਂ ਜਸ਼ਨ ਰਾਹੀਂ ਸੁਰਜੀਤ ਤੇ ਦਬਾਅ ਪਾ ਕੇ ਸ਼ੇਰੇ ਤੇ ਚੱਲਦੇ ਆਪਣੇ ਪਿਤਾ ਦੇ ਕੇਸ ਨੂੰ ਵਾਪਸ ਲੈਣ ਦੀ ਗੱਲ ਸਹਿਜ ਯਥਾਰਥ ਵਜੋਂ ਪ੍ਰਵਾਨ ਨਹੀਂ ਕੀਤੀ ਜਾ ਸਕਦੀ, ਪਰ ਨਾਵਲ ਵਿਚਲਾ ਕਥਾ ਰਸ ਇਸ ਗੱਲ ਨੂੰ ਬਹੁਤੀ ਅੱਖਰਨ ਨਹੀਂ ਦਿੰਦਾ। ਨਾਵਲ ਦੀ ਵਾਰਤਾਲਾਪੀ ਭਾਸ਼ਾ ਬਹੁਤ ਚੁਸਤ ਹੈ। ਖਾਸ ਤੌਰ ਤੇ ਸ਼ੇਰੇ ਤੇ ਮਨਵੀਰ ਦੇ ਆਪਸੀ ਵਾਰਤਾਲਾਪ ਵਿਚਲੀਆਂ ਵਿਅੰਗੀ ਚੋਭਾਂ ਬਹੁਤ ਕਾਟਵੀਆਂ ਤੇ ਅਸਰਦਾਰ ਨੇ। ਨਾਵਲ ਦੇ ਇਹ ਦੋਵੇਂ ਪਾਤਰ ਪਾਠਕੀ ਚੇਤਿਆਂ ਵਿੱਚ ਆਪਣੇ ਲਈ ਚਿਰਸਥਾਈ ਥਾਂ ਬਣਾਉਣ 'ਚ ਸਫਲ ਰਹਿੰਦੇ ਨੇ। ਔਰਤ ਦੀ ਸਮਾਜਿਕ ਹੋਂਦ ਦੇ ਮਾਨਵੀ ਅਰਥ ਕੀ ਨੇ? ਕੀ ਸਮਾਜਿਕ ਵਿਵਸਥਾ ਵਿੱਚ ਆਏ ਨਿਘਾਰ ਲਈ ਸਿਰਫ ਮਰਦ ਪ੍ਰਧਾਨਤਾ ਹੀ ਜ਼ਿੰਮੇਵਾਰ ਹੈ ਜਾਂ ਔਰਤ ਕੋਲੋਂ ਵੀ ਜਾਣੇ ਅਣਜਾਣੇ ਕੁਝ ਗਲਤੀਆਂ ਹੁੰਦੀਆਂ ਨੇ? ਆਦਿ ਸਵਾਲਾਂ ਦੇ ਜਵਾਬ ਬੜੀ ਬੇਬਾਕੀ ਨਾਲ ਦਿੰਦਾ ਹੈ ਇਹ ਨਾਵਲ। ਚਾਹੇ ਇਸ ਨਾਵਲ ਵਿੱਚ ਵਿਚਾਰਧਾਰਕ ਧਰਾਤਲ ਤੇ ਬਹੁਤ ਸਾਰੇ ਖੱਪੇ ਵੀ ਨੇ, ਪਰ ਮੈਨੂੰ ਯਕੀਨ ਹੈ ਕਿ ਪੰਜਾਬੀ ਸਾਹਿਤ ਦੇ ਸਮੀਖਿਅਕ ਤੇ ਆਲੋਚਕ ਇਸ ਨਾਵਲ ਨੂੰ ਉਸ ਤਰ੍ਹਾਂ ਨਾਲ ਵੇਖ ਕੇ ਅਣਦੇਖਿਆ ਨਹੀਂ ਕਰ ਸਕਣਗੇ, ਜਿਸ ਤਰ੍ਹਾਂ ਆਮ ਕਰਕੇ ਨਵੇਂ ਲੇਖਕਾਂ ਦੇ ਨਾਵਲਾਂ ਨੂੰ ਅਣਦੇਖਿਆ ਕਰ ਦਿੱਤਾ ਜਾਂਦਾ ਹੈ। ਮੈਨੂੰ ਇਹ ਵੀ ਪੂਰੀ ਉਮੀਦ ਹੈ ਕਿ ਇਹ ਨਾਵਲ ਸੰਨ 2025 ਦੇ ਚਰਚਿਤ ਨਾਵਲਾਂ ਵਿੱਚ ਆਪਣੇ ਲਈ ਇੱਕ ਜ਼ਿਕਰਯੋਗ ਥਾਂ ਬਣਾਵੇਗਾ। ਧੰਨਵਾਦ।